ਆਜੋ ਆਜੋ ਆਜੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਓ ਜੀ ਪ੍ਰਧਾਨ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ, ਠੀਕ ਹੋ? ਸਤਿ ਸ਼੍ਰੀ ਅਕਾਲ।
ਆਜੋ ਜੀ। ਹਾਂ
ਹਾਂ ਵੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ
ਚੱਲਦਾ ਮਾਤਾ,
ਜਿਹੜਾ ਅੱਜ ਦਾ ਸਾਡਾ ਸਵਾਲ ਆ ਬੇਟੇ, ਜਿਹੜੇ ਚੌਕੇ ਸਕੂਲ ਦੇ ਵਿੱਚੋਂ ਸਾਡੇ ਜੇਲ੍ਹਾਂ ਦੇ ਵਿੱਚ ਛੱਬੀ ਜਾਣੇ ਬੰਦ, ਉਹਦੇ ਬਾਰੇ ਅਸੀਂ ਤੁਹਾਨੂੰ ਉਹਦੇ ਵੀ ਪੁੱਛਿਆ ਸੀ।
ਹਾਂਜੀ ਉਹ ਅੱਜ ਕੱਲ ਹੋ ਰਹੀ ਹੈ ਜਵਾਨ ਜੀ।
ਤੇ ਉਹਨਾਂ ਬਾਰੇ ਦੱਸੋ। ਨਹੀਂ, ਉਹਦੇ ਵੀ ਤੁਸੀਂ ਕਹਿ ਗਏ ਸੀ ਅਸੀਂ ਕਰਦੇ ਹਾਂ।
ਦੇਖੋ,
ਇਹ ਸਾਨੂੰ ਵਿਸ਼ਵਾਸ ਦਿਵਾ ਕੇ ਜਾਓ ਵੀ
ਅੱਜ ਕੱਲ ਹੋ ਜਾਣਗੇ।
ਉਹ ਗੱਲ ਹੋਈ ਸੀ ਸਰ ਐਸਐਚਓ ਨਾਲ, ਐਸਐਚਓ ਨਾਲ।
ਅੱਜ ਜਾਂ ਜਾਂ ਫਿਰ ਮੰਡੇ ਹੋ ਜਾਣਗੇ।
ਸਰ ਗੱਲ ਇਹ ਆ, ਤੁਸੀਂ ਇਹ ਗੱਲ ਤਾਂ ਮੰਨਦੇ ਨਾ, ਮੈਨੇਜਮੈਂਟ ਜਮਾ ਭ੍ਰਿਸ਼ਟ ਨਿਕਲੀ ਹੈ।
ਦੇਖੋ ਮੈਂ ਮੈਂ ਮੇਰੀ ਤਾਂ ਸੁਣ ਲਓ ਗੱਲ, ਮੈਂ ਤਾਂ ਪਹਿਲਾਂ ਕਹਿੰਦਾ ਬਦਲਣੀ ਚਾਹੀਦੀ, ਪਹਿਲਾਂ ਉਹਦੀ ਵੀ ਕਹਿ ਕੇ ਹਟਿਆ
ਤੁਹਾਡੀ ਜਾਣੀ ਕਿ
ਨਹੀਂ,
ਵੀ ਬਦਲਣੀ ਚਾਹੀਦੀ।
ਇਹੀ ਗੱਲ ਕਰਦੇ।
ਹਾਂਜੀ ਹਾਂਜੀ।
ਮੈਨੇਜਮੈਂਟ ਭ੍ਰਿਸ਼ਟ ਨਿਕਲ ਗਈ, ਮੈਨੇਜਮੈਂਟ ਦਾ ਸਾਰਾ ਕਾਰੋਬਾਰ ਮੂਹਰੇ ਆ ਗਿਆ।
ਹਾਂ ਹਾਂ।
ਠੀਕ ਹੈ ਜੀ, ਉਹਨਾਂ ਨੂੰ ਅੰਦਰ ਦੀ ਕਰਨ ਦੀ ਬਜਾਏ ਸਾਡੇ ਬੰਦੇ ਤੋਂ ਦੂਰਾ ਦੂਰਾ ਕੇਸ ਪਾ ਕੇ।
ਦੇਖੋ, ਮੈਂ ਤਾਂ ਜੇ ਮੌੜ ਹਲਕੇ ਦਾ ਹੈਗਾ, ਠੀਕ ਹੈ।
ਮੈਂ ਕਿਹਾ ਬਿਲਕੁਲ।
ਹਲਕੇ ਦਾ ਮੌੜ ਦਾ ਇੱਕ ਸਕਿੰਟ ਮਾੜੀ ਜੀ।
ਇੱਕ ਮਿੰਟ
ਗੱਲ
ਡੀਸੀ ਸਾਹਿਬ ਦੀ ਰਿਪੋਰਟ ਨੰਗਾ ਚਿੱਟਾ ਕਰਦੀ ਹੈ ਵੀ ਮੈਨੇਜਮੈਂਟ ਭ੍ਰਿਸ਼ਟਾਚਾਰ।
ਉਹ ਮੈਂ ਤਾਂ ਆਪ ਕਹਿੰਦਾ ਤੁਹਾਡੀ ਬਾਕੀ ਮੈਂ ਕਹਿੰਦਾ ਬਦਲਣੀ ਚਾਹੀਦੀ ਸੀ, ਪਹਿਲਾਂ ਬਦਲਣੀ ਚਾਹੀਦੀ ਸੀ।
ਉਹ ਦੋ ਬੰਦੇ ਜੀ ਮੈਨੇਜਮੈਂਟ ਦਾ ਠੇਕੇਦਾਰ, ਸਾਰੀ ਸਰਕਾਰ ਦੇ ਤੇ ਸਾਰੀ ਜਥੇਬੰਦੀਆਂ ਨੂੰ ਭਾਜੜ ਪਾਈ ਬੈਠਾ ਦੋ ਬੰਦੇ ਹੀ ਠੇਕੇਦਾਰ ਆ, ਭ੍ਰਿਸ਼ਟ ਆ ਉਹ, ਦੋ ਤਿੰਨ ਸਕੂਲ ਆ ਉਹਨਾਂ ਕੋਲੇ।
ਨਹੀਂ, ਮਾੜੀ ਗੱਲ ਪੁਰਾਣੇ- ਮੈਂ ਤਾਂ ਕਹਿੰਦਾ ਉਹ ਬੰਦੇ- ਹਾਂ ਜੀ, ਗੱਲ ਨਹੀਂ, ਮੈਂ- ਮੈਂ ਤੁਹਾਨੂੰ ਮੈਂ ਮੈਂ
ਤੇ ਤੁਹਾਨੂੰ ਪਤਾ ਸਾਰੀ ਸਰਕਾਰ ਉਹ ਸਰਕਾਰ ਤੇ ਗੱਲ ਆਉਂਦੀ ਆ ਪੰਜਾਬ ਦੀ ਤੇ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਇਹਦੇ ਵਿਰੋਧ ਕਰ ਰਹੀਆਂ।
ਮੇਰੀ ਤਾਂ ਸੁਣੋ ਗੱਲ, ਮੈਂ ਦੱਸਦਾ ਵੀ ਮੈਨੂੰ ਉਸੇ ਸਕੂਲ ਬਾਰੇ ਨਾ ਅੱਜ ਪਤਾ ਨਾ ਕੱਲ ਪਤਾ, ਜਦੋਂ ਰੌਲਾ ਪਿਆ ਉਦੋਂ ਪਤਾ ਲੱਗਾ ਵੀ ਆਹ ਕੀ ਹੋ ਗਿਆ। ਪੁਰਾਣੀ ਮੈਨੇਜਮੈਂਟ ਬੈਠੀ ਹੈ, ਬਦਲਣੀ ਚਾਹੀਦੀ ਸੀ ਉਹ। ਪੁਰਾਣੀ ਮੈਨੇਜਮੈਂਟ ਬੈਠੀ।
ਤੁਸੀਂ ਇਹ ਸਰਕਾਰ 'ਚ ਗੱਲ ਰੱਖੋ ਜੀ, ਉਹ ਗੱਲ
ਦੇਖੋ, ਉਹ ਸਾਰਾ ਚਾਨਣ ਹੋ ਗਿਆ ਸਰਕਾਰ ਨੂੰ।
ਹਾਂ।
ਉਹਨਾਂ ਦੇ ਪਰਚੇ ਕਿਉਂ ਨਹੀਂ ਪਾਉਂਦੇ? ਉਹਨਾਂ ਨੂੰ ਪਰਚੇ ਪਾ ਕੇ ਅੰਦਰ ਕਿਉਂ ਨਹੀਂ ਕਰਦੇ?
ਕਰਨੇ ਚਾਹੀਦੇ ਜੀ, ਕਰਨੇ ਚਾਹੀਦੇ ਹਾਂ।
ਐਂ ਕਰਨੇ ਚਾਹੀਦੇ ਆ। ਫਿਰ ਜਿਹੜੀ ਆਪਣੀ ਐਨ ਸਪੀਟਰ ਕੁੜੀ ਆ ਹਰਪ੍ਰੀਤ ਕੌਰ ਉਹਨੇ ਸਾਡੀਆਂ ਔਰਤਾਂ ਦੇ ਮੁੰਡੇ ਵੱਡੇ ਗੁੱਤਾਂ ਕੱਟੇ, ਯਾਨੀ ਉਹਦੇ ਤੇ ਪਰਚਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਜੀ। ਦੇਖੋ, ਕਾਰਵਾਈ ਜਿਹੜੀ ਗਲਤ ਹੋਈ ਹੈ ਕਰਨੀ।
ਹਾਂ।
ਮੈਂ ਤਾਂ ਤੁਹਾਡੇ ਉਹਦੇ ਵੀ ਕਹਿ ਗਿਆ, ਉਹਦੇ ਵੀ ਗੱਲ ਕਹਿ ਗਿਆ, ਮੈਂ ਮੈਂ ਉਹਦੀ ਵੀ ਕਹਿ ਗਿਆ ਤੁਹਾਨੂੰ।
ਫੇਰ ਜੋਗਿੰਦਰ ਸਿੰਘ
ਤੁਹਾਡੇ ਰਾਹੀਂ ਹੋਣੀ ਆ ਨਾ, ਤੁਸੀਂ ਨੁਮਾਇੰਦੇ ਆ।
ਮੈਂ ਮੈਂ ਉਹਦੀ ਵੀ ਕਿਹਾ।
ਅਸੀਂ ਕਿਹਦੇ ਕੋਲੇ ਜਾ ਕੇ ਫਰਿਆਦ ਕਰੀਏ?
ਮੇਰੀ ਸੁਣੋ ਗੱਲ, ਮੈਂ ਤੁਹਾਡੇ ਨਾਲ ਆ। ਮੈਂ ਉਹਦੀ ਵੀ ਕਹਿ ਗਿਆ ਬਈ ਉਹ ਮੈਨੇਜਮੈਂਟ ਨੂੰ ਬਦਲਣਾ, ਪੁਰਾਣੀ ਮੈਨੇਜਮੈਂਟ ਬੈਠੀ ਆ।
ਆਪਣੀ ਤਿੰਨ ਚਾਰ ਵਾਰੀ ਅੱਜ ਡਿਪਟੀ ਸਾਹਿਬ ਵੀ ਕਹਿ ਰਹੇ ਸੀ ਵੀ ਤੁਹਾਡੀ ਕਿੰਨੇ ਵਾਰੀ ਗੱਲ ਹੋ ਜੇ ਸਾਡੀ ਗੱਲ ਦਾ ਕੋਈ ਜਵਾਬ ਹੀ ਨਹੀਂ ਮਿਲਦਾ, ਕੀ ਕਰੀਏ?
ਗੱਲ ਹੋ ਗਈ ਆ। ਮੈਂ
ਨਹੀਂ, ਜੇ ਸਾਡੀ ਗੱਲ ਦਾ ਕੋਈ ਜਵਾਬ ਮਿਲੇ, ਸਾਨੂੰ ਭਰੋਸਾ ਮਿਲੇ ਵੀ ਸਾਡੇ ਬੰਦੇ
ਦੱਸੋ ਕੋਈ ਗੱਲ ਦਾ ਜਵਾਬ ਹੈਗਾ ਤਾਂ
ਜਾਂ ਤਾਂ ਅੱਜ ਜਾਂ ਅੱਜ ਜਾਂ ਸੋਮਵਾਰ ਨੂੰ ਇਹ ਅਗਲੇ ਹਫ਼ਤੇ ਵਿੱਚ ਹੋ ਜਾਣੀ ਆ, ਬਾਹਰ ਆ ਜਾਣਗੇ, ਠੀਕ ਹੈ।
ਇੱਕ ਜੀ ਇੱਕ ਸਵਾਲ ਹੋਰ ਆ ਆਪਣੇ ਵਾਲਾ
ਹਾਂ,
ਕਰਕੇ ਹੀ ਆਉਣੀ ਆ ਫਿਰ, ਉਹ ਤਾਂ ਨਹੀਂ ਸਾਡੇ ਜਾਣ ਕੇ ਬਿਨਾਂ ਉਹ ਤੋਂ ਸ਼ਰਤ ਤੋਂ ਤਾਂ ਨਹੀਂ ਆ ਸਕਦੇ।
ਉਹ ਤਾਂ ਜਰ ਕੋਰਟ ਦਾ ਐ ਤਾਂ ਨਹੀਂ ਹੁੰਦਾ, ਸਿਸਟਮ ਹੁੰਦਾ ਕੋਰਟ ਦਾ।
ਨਹੀਂ ਬੇਟੇ,
ਬਾਅਦ ਪਰਚੇ ਰੱਦ ਹੋ ਜਾਣਗੇ।
ਉਹਨਾਂ ਨੂੰ ਤਾਂ ਤੁਸੀਂ ਫਿਰ ਕਰ ਦੇਣੀ ਅੰਦਰ।
ਵੇਖ ਬਲਕਾਰ ਬੇਟੇ, ਮੇਰੀ ਗੱਲ ਸੁਣੋ, ਤੁਹਾਡੇ ਵੱਸ ਬਹੁਤ ਹੈ।
ਜਿਹੜੇ ਜਿਹੜੇ ਕਿਸਾਨ ਗਏ ਆ ਅੰਦਰ, ਉਹ ਸਿਰਫ ਉਹਨਾਂ ਨੇ ਕਿਸੇ ਤੇ ਕੋਈ ਛੁੱਟੀ ਨਹੀਂ ਮਾਰੀ, ਕੋਈ ਹੋਰ ਨਹੀਂ। ਗੱਲ ਕਲਾਂ ਥਾਣੇ ਮੂਹਰੇ ਮੈਂ ਤੁਹਾਨੂੰ ਉਹਨਾਂ ਵੀ ਦੱਸਿਆ ਸੀ, ਉਹਨੂੰ ਚੱਕ ਕੇ ਅੰਦਰ ਦਿੱਤਾ ਗਿਆ, ਨਾਲ ਦੀ ਨਾਲ ਬਾਹਰ ਆ ਸਕਦਾ, ਸਰਕਾਰ ਉਹਨੀ ਕੋਈ ਪਾਵਰ ਹੈਗੀ ਆ। ਜਿਹੜੀ ਉਹ ਮੈਡਮ ਮਤਲਬ ਚਿੱਟਾ ਵੇਚਣ ਵਾਲੀ ਸੀ, ਉਹ ਹੁਣ ਜ਼ਮਾਨਤ ਤੇ ਬਾਹਰ ਆਈ ਆ। ਚਲੋ ਠੀਕ ਆ, ਉਹ ਆਪਾਂ ਕਾਨੂੰਨ ਤੌਰ ਤੇ ਕਹਿ ਦਿੰਦੇ ਹਾਂ ਹਾਂ ਉਹ- ਉਹ- ਉਹਦੇ
ਕੋਰਟ ਨੇ ਦਿੱਤੀ ਹੈ ਜ਼ਮਾਨਤ। ਉਹ ਤਾਂ
ਵਿੱਚ ਇੱਕ ਰਿਟ ਵੀ ਹੋਈ ਹੈ, ਹਾਈ ਕੋਰਟ ਵਿੱਚ ਇੱਕ ਰਿਟ ਹੋਈ ਹੈ, ਜਿਹਦੇ ਵਿੱਚ ਅਸੀਂ ਹੁਣ ਸਰਕਾਰ ਨੇ ਇੱਕ ਜਵਾਬ ਵੀ ਦੇਣਾ ਹੈ।
ਸੁਣੀ ਹਾਂ।
ਉਹ ਕਹਿੰਦੇ ਵੀ ਸਕੂਲ ਦੇ ਪੰਜ ਸੌ ਮੀਟਰ ਦਾਇਰੇ ਦੇ ਅੰਦਰ ਕੋਈ ਧਰਨਾ ਮੁਜ਼ਾਹਰਾ ਨਹੀਂ ਦਿੱਤਾ ਜਾ ਸਕਦਾ। ਉਸ ਉਸ ਵਿੱਚ ਵੀ ਹੁਣ ਜਿਹੜਾ ਸਾਨੂੰ ਉਹਦੇ ਵਿੱਚ ਲੀਗਲੀ ਦੇਖਣਾ ਪੈਣਾ ਵੀ ਕੀ ਸਹੀ ਹੈ, ਕੀ ਗਲਤ, ਕਿਵੇਂ।
ਉਹ ਤਾਂ ਹੁਣ ਹੋਇਆ ਨਾ ਜੀ।
ਚਲੋ ਕੋਈ ਨਹੀਂ, ਸਾਡੇ ਭਰਾ ਨੇ
ਅਸੀਂ ਅਸੀਂ ਸਰਕਾਰ ਬਣਾਈ ਆ ਜੀ, ਲੋਕਾਂ ਨੇ ਸਰਕਾਰ ਬਣਾਈ ਆ।
ਹੋਰ
ਆਹ ਆ ਜਿਹੜੇ ਸਮਰਥਕ ਇਹਨਾਂ ਤੋਂ ਪੁੱਛੋ ਅਸੀਂ ਕੌਣ ਆ।
ਗਲਤ ਸਵਾਲ।
ਆ ਜਿੰਨੇ ਸਮਰਥਕ ਆ ਪੁੱਛੋ, ਆ ਜੀਵਨ ਖੜਾ ਆ, ਜੀਵਨ ਤੋਂ ਪੁੱਛੋ। ਆਪਣੀ ਸਰਕਾਰ ਹੈ ਜੀ,
ਸਾਡੇ ਆਪ ਦੇ ਆ।
ਅਸੀਂ ਇਹਨਾਂ ਮਿਲਾਂਗੇ, ਸਵਾਲ ਕਰਦੇ ਹਾਂ।
ਮੈਂ ਕਹਿੰਦਾ ਸਾਡੇ ਆਪ ਦੇ ਆ।
ਨਹੀਂ ਸਰ, ਸਾਡੇ ਸਾਡੇ ਹੱਕ ਚ ਹੈਗਾ।
ਜੇ ਕਿਸੇ ਨੇ ਜੇ ਕੋਰਟ ਨੇ ਕਰਤਾ, ਮੈਂ ਤਾਂ ਤੁਹਾਡਾ ਮੈਂ ਤਾਂ ਨਾਲ ਆ ਤੁਹਾਡੇ, ਮੈਂ ਤਾਂ ਨਾਲ ਆ ਤੁਹਾਡੇ।
ਇੱਕ ਬੇਨਤੀ ਹੋਰ ਆ ਜੀ, ਜਿਹੜੇ ਆਪਣੇ ਅੱਗ ਲੱਗੀ ਆ ਗਈ, ਉਹ ਤੁਸੀਂ ਉੱਥੇ ਜਾ।